ਸਮੇਂ ਦੇ ਅਨੁਸਾਰ ਮੈਂ ਥੋੜਾ ਜਿਹਾ ਸੰਖੇਪ ਕਰਕੇ ਆਪ ਦੇ ਨਾਲ ਬਚਨ ਕਰਾਂ। ਜਹਾਨ ਖਾਨ ਜਿਹੜਾ ਹੈ ਨੌਜਵਾਨ ਹੈ, ਭਰ ਜਵਾਨੀ ਦੀ ਉਮਰ ਦੇ ਵਿੱਚ ਹੈ, ਚੰਗਾ ਸਰੀਰ, ਚੰਗਾ ਜੁੱਸਾ ਹੈ ਇਸ ਜਹਾਨ ਖਾਨ ਦਾ। ਇਹਦਾ ਜਿਹੜਾ ਟਾਕਰਾ ਹੈ ਉਹ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਲ ਹੁੰਦਾ। ਇੱਕ ਪਾਸੇ ਭਰ ਜਵਾਨੀ ਦੀ ਉਮਰ ਦਾ ਨੌਜਵਾਨ ਤੇ ਦੂਜੇ ਪਾਸੇ ਬਜ਼ੁਰਗ, 18 ਸੇਰ ਦਾ ਖੰਡਾ ਉਸ ਦੇ ਹੱਥ ਦੇ ਵਿੱਚ। ਤੇ ਕਹਿੰਦੇ ਜੂਝਦਿਆਂ ਲੜਦਿਆਂ ਜਦੋਂ ਸਾਂਝਾ ਇੱਕ ਵਾਰ ਹੋਇਆ ਨਾ, ਜਹਾਨ ਖਾਨ ਦਾ ਜਿਹੜਾ ਸਿਰ ਹੈ ਉਹ ਧੜ ਨਾਲੋਂ ਵੱਖਰਾ ਹੋ ਗਿਆ, ਉਹ ਵੀ ਜ਼ਮੀਨ ਤੇ ਡਿੱਗਿਆ। ਤੇ ਵਾਰ ਜਹਾਨ ਖਾਨ ਨੇ ਵੀ ਇੰਨੀ ਜ਼ੋਰ ਦੇ ਨਾਲ ਕੀਤਾ ਕਿ ਬਾਬਾ ਦੀਪ ਸਿੰਘ ਸਾਹਿਬ ਦਾ ਵੀ ਜਿਹੜਾ ਸੀਸ ਆ ਉਹ ਧੜ ਨਾਲੋਂ ਵੱਖਰਾ ਹੋ ਗਿਆ। ਹੁਣ ਬਚਨ ਕਹਿ ਕੇ ਤੁਰੇ ਸੀ ਕਿ ਸੀਸ ਸੁਧਾ ਸਰ ਦੇਤ ਹੈ। ਆ ਜਿਹੜਾ ਸੀਸ ਹੈ ਸੁਧਾ ਸਰ, ਭਾਵ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਚਰਨਾਂ 'ਚ ਭੇਟ ਕਰਨਾ। ਜਦੋਂ ਜਿਵੇਂ ਵੀ ਸਮਝਣ ਵਾਲਾ ਜਿਹੜਾ ਉਹ ਸਮਝ ਸਕਦਾ ਹੈ। ਮੈਂ ਫੇਰ ਬੇਨਤੀ ਕਰਾਂ, ਗੱਲ ਸਿਰਫ ਭਾਵਨਾ ਦੀ ਹੁੰਦੀ ਹੈ, ਦੂਸਰੇ ਵਾਸਤੇ ਹੋ ਸਕਦਾ ਹੈ ਕਹਾਣੀ ਹੋਵੇ, ਹੋ ਸਕਦਾ ਹੈ ਗੱਲਾਂ ਹੋਣ, ਕਿਉਂਕਿ ਜਿਹਨੂੰ ਨਹੀਂ ਸਮਝ ਪੈਣੀ। ਕੋਈ ਕਹਿੰਦਾ ਵੀ ਸਿਰਫ ਨਾ ਜੀ ਇੰਨਾ ਕੁ ਫੱਟ ਹੀ ਲੱਗਿਆ ਸੀ, ਮੈਂ ਕਿਹਾ ਕਮਲਿਆ ਮੈਂ ਤੇਰੇ ਇੰਨਾ ਕੁ ਫੱਟ ਲਾ ਦਿੰਨਾ, ਇੰਨੇ ਕੁ ਫੱਟ ਤੋਂ ਬਾਅਦ ਤੂੰ ਤੁਰ ਕੇ ਵਿਖਾਈ। ਇਹ ਕਮਾਈ ਦੀਆਂ ਗੱਲਾਂ ਹੈ। ਇਸ ਗੱਲ ਨੂੰ ਸਮਝਣ ਵਾਸਤੇ ਨਾ ਦਿਮਾਗ ਵੀ ਉਨਾ ਵੱਡਾ ਚਾਹੀਦਾ ਹੁੰਦਾ, ਉਦਾਹਰਨਾਂ ਬਹੁਤ ਸਾਰੀਆਂ ਸਮਝਾਉਣ ਵਾਸਤੇ। ਪਰ ਮੁੱਕਦੀ ਗੱਲ ਇਹ ਹੈ, ਜਦੋਂ ਆਵਾਜ਼ ਪਈ ਫਿਰ ਤੇ ਜਿਹੜਾ ਬਚਨ ਆ ਉਹ ਨਿਸ਼ਕਸ਼ ਹੋ ਗਿਆ, ਖਤਮ ਹੋ ਗਿਆ ਬਚਨ। ਕਹਿੰਦੇ ਧੜ ਦੇ ਵਿੱਚ ਹਰਕਤ ਆਈ, ਸੱਜੇ ਹੱਥ ਦੇ ਵਿੱਚ ਖੰਡਾ, ਖੱਬੀ ਤਲੀ ਦੇ ਉੱਪਰ ਜਿਹੜਾ ਉਹ ਸੀਸ ਟਿਕਾਇਆ। ਜਦੋਂ ਬਾਬਾ ਦੀਪ ਸਿੰਘ ਸਾਹਿਬ ਖੰਡਾ ਵਾਹੁੰਦਿਆਂ ਫੇਰ ਆਪਣੇ ਕਦਮਾਂ ਨੂੰ ਲੈ ਕੇ ਗਾਂਹ ਵਧੇ, ਜਿਹੜੀ ਜ਼ਾਲਮਾਂ ਦੀ ਫੌਜ ਆ ਮੈਦਾਨ ਛੱਡ ਕੇ ਭੱਜਣ ਲੱਗ ਪਈ। ਜਿਹੜਾ ਉਹਨਾਂ ਦਾ ਜਰਨੈਲ ਆ ਉਹ ਕਹਿਣ ਲੱਗਾ, ਕੀ ਹੋਇਆ, ਡਰ ਗਏ ਹੋ, ਘਬਰਾ ਗਏ ਹੋ ਤੁਸੀਂ? ਤੁਸੀਂ ਘਬਰਾ ਗਏ, ਆਪਾਂ ਤੇ ਜਿੱਤ ਲਿਆ ਇਹ ਜੰਗੇ ਮੈਦਾਨ ਨੂੰ, ਤੁਸੀਂ ਪਿੱਛੇ ਕਿਉਂ ਦੌੜਨ ਲੱਗ ਪਏ, ਮੈਦਾਨ ਛੱਡ ਕੇ ਕਿਉਂ ਦੌੜਨ ਲੱਗ ਪਏ? ਉਹ ਕਹਿਣ ਲੱਗੇ, ਜਰਨੈਲਾ ਤੂੰ ਸਾਨੂੰ ਵੱਲ ਸਿਖਾਇਆ ਵੀ ਜਿਉਂਦਿਆਂ ਨੂੰ ਕਿਵੇਂ ਮਾਰੀਦਾ, ਪਰ ਇਹ ਸਾਨੂੰ ਕਿਸੇ ਨੇ ਨਹੀਂ ਸਿਖਾਇਆ ਵੀ ਜੇ ਮਰਿਆ ਉੱਠ ਕੇ ਲੜਨ ਲੱਗ ਪਏ ਉਹਨੂੰ ਕਿਵੇਂ ਮਾਰੀਦਾ। ਉਹ ਵੇਖ ਸਾਹਮਣੇ, ਉਹ ਵੇਖ ਸਾਹਮਣੇ, ਜਿਨ੍ਹਾਂ ਦੀਆਂ ਗੱਲਾਂ ਸੁਣਦੇ ਸਾਂ ਨਾ, ਵੇਖੋ ਗੁਰੂ ਦੇ ਪਿਆਰੇ ਗੁਰੂ ਦੇ ਸਿੱਖ ਕਿੱਦਾਂ ਜੂਝਦੇ ਆ। ਫਿਰ ਬਾਬਾ ਦੀਪ ਸਿੰਘ ਸਾਹਿਬ ਜਿੱਥੇ ਸ਼ਹੀਦਗੰਜ ਅਸਥਾਨ ਬਣਿਆ, ਉੱਥੇ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਾਰਥਿਕ ਸਰੀਰ ਹੈ, ਧੜ ਹੈ, ਤੇ ਜਿੱਥੇ ਪਰਕਰਮਾ ਦੇ ਵਿੱਚ ਇੱਕ ਸਥਾਨ ਬਣਿਆ ਹੋਇਆ। ਜਦੋਂ ਤੁਸੀਂ ਜਾਂਦੇ ਆ ਨਾ ਲੰਗਰ ਸਾਹਿਬ ਵਾਲੇ ਪਾਸੇ ਤੋਂ ਪੌੜੀਆਂ ਠਾਂ ਉਤਰਦੇ ਆ, ਤੇ ਜੇ ਆਪਣੀ ਪਰਕਰਮਾ ਖੱਬੇ ਹੱਥ ਰੱਖ ਕੇ ਮਹਾਰਾਜ ਸਾਹਿਬ ਜੀ ਦੇ ਦਰ ਨੂੰ ਕਰੋ ਤੇ ਸੱਜੇ ਹੱਥ ਰੱਖ ਕੇ ਪਰਕਰਮਾ ਕਰੋ ਤੇ ਖੱਬੇ ਹੱਥੋਂ ਜਿਹੜਾ ਸਥਾਨ ਆ ਜਾਂਦਾ।
ਕਲਾ ਸ਼ਹੀਦਾਂ ਦੀ ਇਦਾਂ ਵਰਤਦੀ ਹੈ। 84 ਵਾਲੀ ਉਹ ਵਾਰਤਾ ਸੁਣੀ ਹੋਣੀ ਹੈ, ਕਿਸੇ ਸਿੰਘ ਨੇ ਬੜੇ ਪਿਆਰ ਦੇ ਨਾਲ ਉਹ ਬਚਨ ਕੀਤੇ, ਕਹਿੰਦੇ ਕਿਸੇ ਨੇ ਕੀਤੀ ਹੋਣੀ ਅਰਦਾਸ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ, ਬਾਬਾ ਜੀ ਉਹ ਵੀ ਸਮਾਂ ਸੀ, ਉਹ ਵੀ ਵਕਤ ਸੀ ਜਦੋਂ ਤੁਸੀਂ ਹਰਮੰਦਰ ਦੀ ਅਜ਼ਮਤ ਰਾਖੀ ਵਾਸਤੇ ਤੁਰੇ ਸੀ, ਜਦੋਂ ਤੁਸੀਂ ਹਰਮੰਦਰ ਦੀ ਆਨ ਸ਼ਾਨ ਬਾਨ ਨੂੰ ਬਰਕਰਾਰ ਰੱਖਿਆ ਸੀ। ਬਾਬਾ ਜੀ ਅੱਜ ਵੀ ਇਹ ਜਿਹੜੀ ਹਕੂਮਤ ਹੈ ਇਹਦੇ ਭੇਜੇ ਹੋਏ ਟੈਂਕ ਢਾਉਣ ਵਾਸਤੇ ਆ ਰਹੇ ਹੈ। ਤੇ ਉਹ ਭਾਵਨਾ ਵਾਲਾ ਗੱਲ ਸੁਣਾਉਂਦਾ, ਕਹਿੰਦੇ ਬਾਬਾ ਦੀਪ ਸਿੰਘ ਸਾਹਿਬ ਅਗੰਮੀ ਬਚਨਾਂ ਰਾਹੀਂ ਆਖਦੇ, ਮੇਰੇ ਤੋਂ ਅੱਗੇ ਨਹੀਂ ਜੇ ਜਾ ਸਕਦਾ, ਮੇਰੇ ਤੋਂ ਅੱਗੇ ਨਹੀਂ ਜੇ ਜਾ ਸਕਦਾ। ਜਦੋਂ ਤੁਸੀਂ ਪੜੋਗੇ ਨਾ, ਉੱਥੋਂ ਟੈਂਕ ਉਹਨਾਂ ਨੇ ਪੁਰਜਾ ਪੁਰਜਾ ਖੋਲ ਕੇ ਬਾਹਰ ਕੱਢਿਆ ਸੀ ਵਾਪਸ, ਉਸੇ ਸਥਾਨ ਦੇ ਉੱਪਰ ਆ ਕਰਕੇ ਉਹ ਰੁਕ ਗਿਆ ਸੀ। ਬਾਬਾ ਦੀਪ ਸਿੰਘ ਸਾਹਿਬ, ਮੈਂ ਫੇਰ ਬੇਨਤੀ ਕਰਾਂ, ਜਿਹੜੀ ਆਖੀ ਸੀ ਵੀ ਉਹਨਾਂ ਦਾ ਮਨਾ ਆਪਾਂ ਜਨਮ ਦਿਹਾੜਾ ਰਹੇ ਆ, ਪਰ ਜਨਮ ਦਿਹਾੜੇ ਦੀ ਵਾਰਤਾ ਵੀ ਤਦੇ ਸਫਲ ਹੁੰਦੀ ਹੈ ਜੇਕਰ ਉਹਨਾਂ ਦੀ ਸ਼ਹੀਦੀ ਦੀ ਵਾਰਤਾ ਕਰੀਏ ਤਾਂ। ਹੁਣ ਆਹ ਜਿਹੜੀ ਗੱਲ ਹੈ ਨਾ ਸਾਰੀ ਦੀ ਸਾਰੀ, ਇਹ ਇਕੱਲੇ ਜੁੱਸਿਆਂ ਦੀ ਗੱਲ ਨਹੀਂ ਹੈ, ਇਕੱਲੇ ਡੌਲਿਆਂ ਦੀ ਗੱਲ ਨਹੀਂ ਹੈ, ਇਕੱਲੀਆਂ ਸਰੀਰਕ ਤਾਕਤਾਂ ਦੀ ਗੱਲ ਨਹੀਂ। ਇਹ ਅਸਲ ਦੇ ਵਿੱਚ ਜਦੋਂ ਮੌਤ ਨਾਲ ਹੱਸ ਹੱਸ ਕੇ ਜੰਗੇ ਮੈਦਾਨ ਵਿੱਚ ਜੂਝਿਆ ਜਾਏ, ਇਹ ਸਾਰੀ ਦੀ ਸਾਰੀ ਗੁਰੂ ਕਿਰਪਾ ਦੀ ਗੱਲ ਹੁੰਦੀ ਹੈ, ਗੁਰੂ ਦੀ ਮਿਹਰ ਦੀ ਗੱਲ ਹੁੰਦੀ ਹੈ। ਐਵੇਂ ਨਹੀਂ ਜੂਝਿਆ ਜਾ ਸਕਦਾ, ਐਵੇਂ ਨਹੀਂ ਲੜਿਆ ਜਾ ਸਕਦਾ। ਇਸ ਲੜਾਈ ਵਾਸਤੇ ਅੰਦਰ ਦੇ ਵਿੱਚ ਅਣਖ ਚਾਹੀਦੀ ਹੈ, ਤੇ ਅਣਖ ਦੁਕਾਨਾਂ ਤੋਂ ਬਾਜ਼ਾਰਾਂ ਦੇ ਵਿੱਚੋਂ ਨਹੀਂ ਮਿਲਦੀ, ਅਣਖ ਤੇ ਗੁਰਬਾਣੀ ਪੜ੍ਹ ਕੇ ਹੀ ਪ੍ਰਾਪਤ ਹੋ ਸਕਦੀ ਹੈ। ਜਿਹੜੀ ਜ਼ਮੀਰ ਫਿਰ ਕਿਸੇ ਅੱਗੇ ਵਿਕੇ ਨਾ, ਜਿਹੜਾ ਸਰੀਰ ਕਿਸੇ ਅੱਗੇ ਫਿਰ ਝੁਕੇ ਨਾ, ਇਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੇ ਨਾਲ ਹੀ ਇਹ ਬਖਸ਼ਿਸ਼ ਪ੍ਰਾਪਤ ਹੋ ਸਕਦੀ ਹੈ, ਕਿਰਪਾ ਹੋ ਸਕਦੀ ਹੈ।